How ਦੱਸ ਕਿਹਦੀ ਕੰਧ ਉੱਤੇ ਫੋਟੋ ਟੰਗਣੀ, ਦੱਸ ਕਿਹਦੇ ਜਾਣ ਪੰਗ ਭਾਣੇ ਮੰਗਣੀ, ਦੱਸ ਕਿਹੜਾ ਦਿਲ।
ਅੱਜ ਸੁੱਖੇ ਨਾਲ ਨਹੀਂ ਸਰਨਾ ਯਾਰ, ਬੰਦਾ ਬੁੰਦਾ ਲੱਭ ਕੋਈ,
ਹਾਂ, ਬੰਦਾ ਲੱਭਾਂਗੇ ਬਸ, ਕੋਈ ਨਾ। ਅੱਜ ਆਪਾਂ ਪੱਕੀ ਵਾਰਦਾਤ ਤੇ ਆ।
ਪੱਕੀ ਵਾਰਦਾਤ ਕਰਨੀ ਆ ਅੱਜ।
ਹਾਂ, ਅੱਜ ਸਮਾਨ ਲੈ ਕੇ ਹੀ ਆਉਣਾ ਉਹ ਬੰਦੇ ਤੋਂ।
ਹਾਂ ਹਾਂ,
ਉਹ ਆਪਾਂ ਨੂੰ ਕਹਿੰਦਾ ਤੁਹਾਡੇ ਕੋਲ ਤਾਂ ਪੈਸੇ ਹੀ ਹੈ ਨਹੀਂ। ਲੈ ਪੈਸਿਆਂ ਦੇ ਤਾਂ ਵਾ, ਕੋਈ ਨਾ।
ਬਸ ਲੰਘਣ ਵਾਲਾ ਹੀ ਆ ਇੱਧਰ ਦੀ ਕੋਈ,
ਉਹਨੇ ਤੂੰ ਗੋਲੀ ਬਣਾ,
ਬਣਾਈ ਜਾਨਾ ਮੈਂ ਤਾਂ।
ਮੈਂ ਉਹਨੇ ਦਾਅ ਤੇ ਲਾਉਣਾ ਰੋੜਾ।
ਇੱਧਰ ਵੀ ਧਿਆਨ ਰੱਖੀ, ਕੋਈ ਆ ਨਾ ਜਾਵੇ ਨਾਲੇ ਲੱਗਿਆ ਪਿਆ।
ਧਿਆਨ ਹੀ ਆ ਬਸ,
ਮੈਂ ਵੀ ਧਿਆਨ ਰੱਖਦਾ ਇੱਧਰ,
ਦਾਅ ਤਾਂ ਲਪਰੇ ਲਾਊ ਲਪਰੇ।
ਪੂਰਾ ਤਿੱਖਾ ਕਰ ਲਾ, ਅੱਜ ਗਾਹ ਪਾ ਦੇਣਾ।
ਮੈਂ ਕਿਹਾ ਦੇਖਦਾ ਚੱਲੀ।
ਚੱਲ ਯਾਰ ਮੈਂ ਵੀ ਬਹਿਣਾ ਇੱਥੇ।
ਉਹ ਬਹਿ ਨਾ ਤੂੰ ਇੱਧਰ, ਨਾ ਨਿਗਾਹ ਰੱਖ ਤੂੰ, ਦੇਖ ਕੋਈ ਆਉਂਦਾ ਆਉਣ ਜਾਂਦਾ ਤਾਂ ਨਹੀਂ।
ਆਉਂਦਾ ਜਾਂਦਾ ਤਾਂ ਯਾਰ ਹੋ ਆਉਂਦਾ ਲੱਗਦਾ ਯਾਰ ਮੈਨੂੰ।
ਦੇਖ ਫਿਰ ਕਿਹੜਾ ਹੈਗਾ, ਮੜਾ ਮਾਰ ਝਾਤੀ,
ਓਏ ਆਉਂਦਾ ਤਾਂ ਹੈਗਾ ਓਏ, ਉੱਠ ਉੱਠ ਛੇਤੀ।
ਕਿਹੜਾ ਹੈਗਾ।
ਆ ਵੇ ਫੋਨ ਲਾਇਆ ਵਾ ਕੰਨ ਨੂੰ ਯਾਰ। ਚੱਲ ਚੱਲ ਹੋ ਇੱਧਰ ਦੀ।
ਖੜ ਜਾ ਖੜ ਜਾ ਖੜ ਜਾ, ਐ ਨਹੀਂ ਜਾਈਦਾ ਹੁੰਦਾ, ਹੱਥ ਲਿਆਂਦਾ ਹੁੰਦਾ ਬੰਦਾ। ਹੌਲੀ ਚੱਲ, ਦੋ ਮਿੰਟ ਰੁਕ ਜਾ। ਪਹਿਲਾਂ ਦਾ ਆਪਣਾ ਸਮਾਨ ਸਮੂਨ ਸੈੱਟ ਕਰ, ਪਹਿਲਾਂ ਗੋਲੀ ਗੋਲੀ ਦਾ ਖਵਾ ਦੇ, ਫੇਰ ਹੀ ਹੌਸਲਾ ਪਊਗਾ।
ਓਏ ਲੰਘ ਗਿਆ ਹੋ। ਉਹ ਖਾ ਲਾ ਛੇਤੀ।
ਆ ਗਰਮੀ ਬਹੁਤ ਹੈ ਯਾਰ, ਇੱਕ ਤਾਂ ਲੱਗਦਾ ਬੁਖਾਰ ਜਿਹਾ ਲੱਗਦਾ, ਸਰੀਰ ਸੈੱਟ ਨਹੀਂ ਹੈਗਾ ਇੱਕ ਤਾਂ ਭੈਣ। ਘਰੇ ਜਾ ਕੇ ਪੈਨੇ ਆ, ਕਰਦੇ ਆ ਆਰਾਮ ਯਾਰ, ਕੰਮ ਤਾਂ ਹੁੰਦੇ ਹੀ ਰਹਿਣਗੇ।
ਹੋ
ਇਹ ਵੀ ਪੈਸੇ ਮੁੱਕੇ ਪਏ ਯਾਰ।
ਓਏ ਉਹ ਆਉਂਦਾ ਓਏ, ਆ ਵੇ ਆ ਗਿਆ ਓਏ, ਆ ਜਾ।
ਕਿੱਥੇ ਆ ਗਿਆ?
ਚੱਲ ਮੁਰਦੀ ਹੋ ਯਾਰ। ਕੀ ਹੋ ਗਿਆ ਬਈ? ਸੱਟ ਲਾ ਓਏ ਇਹਨੂੰ।
ਠੰਡਾ ਮਾਰ
ਚੱਲ ਦੇਖ ਗਿਆ।
ਸੌ ਰੁਪਿਆ ਦੇ ਫੋਨ ਹੀ ਆ ਤਾਂ ਦਿਹਾੜੀਦਾਰ ਆ, ਇਹਦੇ ਨਾਲ ਤਾਂ ਸਮਾਨ ਵੀ ਨਹੀਂ ਆਉਣਾ। ਚੱਲ ਚੱਲ, ਕੋਈ ਨਾ, ਭੱਜ ਲਾ।
ਓਏ ਮੀ ਕੁੱਟਾ ਯਾਰ।
ਓਏ ਆ ਭੱਜਾ ਮੋਟਾ ਆ, ਓਏ ਆਇਆ ਆ ਭੱਜਾ।
ਓ ਚੱਲ ਚੱਲ ਭੱਜ ਲਾ ਓਏ, ਭੱਜ ਲਾ।
ਹੁਣ ਤਾਂ ਬਹੁਤ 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 ਦੂਰ ਲੰਘੇ ਆਪਾਂ।
ਚੱਲ ਚੱਲ ਓਏ। ਤੇ ਹੋਰ
ਹਾਂ, ਹੁਣ ਤਾਂ ਨਹੀਂ ਕੋਈ ਲੱਭ ਸਕਦਾ। ਹਾਂ, ਬੰਦਾ ਵੱਢ ਕੇ
ਹੁਣ ਨਹੀਂ ਲੱਭ ਸਕਦਾ ਯਾਰ, ਮੈਂ ਤਾਂ ਹੰਬ ਗਿਆ। ਹਾਂ,
ਸਾਰੇ ਨੂੰ ਭੈਣ ਚੋ ਖੂਨ ਲੱਗ ਗਿਆ ਇਹਨੂੰ।
ਧਿਆਨ ਰੱਖੀ ਇੱਧਰ ਕੋਈ ਆ ਨਾ ਜਾਵੇ।
ਚੱਲ ਦਸ ਮਿੰਟ ਆਰਾਮ ਕਰਦੇ ਆ ਤੇ ਸ਼ਾਮ ਨੂੰ ਜਾਂਦੇ ਆ।
ਠੀਕ ਆ, ਹੰਬ ਗਏ।